ਚਲਾਈਆਂ ਇਹ ਰਸਮਾਂ ਨੇ ਇਹ ਸਾਡੇ ਪਵਿੱਤਰ ਸਿਧਾਂਤ ਆ ਜਿਹੜੇ ਸਿਧਾਂਤ ਸਤਿਗੁਰ ਜੀ ਨੇ ਆਪ ਪ੍ਰਗਟ ਕੀਤੇ ਸੋ ਗੁਰੂ ਸਾਹਿਬ ਕਿਰਪਾ ਕਰਨ ਕਿਉਂਕਿ ਉਸ ਵੇਲੇ ਦੇ ਲੋਕ ਗ੍ਰੇਸਤ ਨੂੰ ਛੱਡ ਕੇ ਦੌੜਦੇ ਸੀ ਪਰ ਸਤਿਗੁਰ ਜੀ ਨੇ ਗ੍ਰੇਸਤ ਨੂੰ ਉੱਤਮ ਸਥਾਨ ਬਖਸ਼ ਕੀਤਾ ਨਾਲ ਦੀ ਨਾਲ ਸਤਿਗੁਰ ਜੀ ਨੇ ਕਿਰਪਾ ਤੇ ਬਖਸ਼ਿਸ਼ ਕਰਕੇ ਸਾਨੂੰ ਬਾਣੀ ਬਖਸ਼ਿਸ਼ ਕੀਤੇ ਗੁਰਵਾਣੀ ਦੇ ਨਾਲ ਜੁੜ ਕੇ ਮਨੁੱਖ ਜਿਹੜਾ ਆਤਮਿਕ ਪ੍ਰਾਪਤੀ ਕਰ ਲੈਂਦਾ ਤੇ ਗੁਰੂ ਸਾਹਿਬ ਜੀ ਸਾਨੂੰ ਪਰਫੁੱਲੋਤ ਵੀ ਕਰਦੇ ਆ। ਤੋਂ ਮੈਂ ਕਿੱਥੇ ਵਧਾਈ ਦਿਨਾ ਉਥੇ ਕਾਮਨਾ ਵੀ ਕਰਦਾ। ਕਿ ਆ ਜਿਹੜਾ ਸਮਾਂ ਚੱਲ ਰਿਹਾ ਬੜਾ ਵੱਡਾ ਪ੍ਰਕੋਪ ਚੱਲ ਰਿਹਾ ਪੰਜਾਬ 'ਚ। ਫਾੜਾਂ ਦੀ ਬੜੀ ਵੱਡੀ ਪ੍ਰਕੋਪੀ ਚੱਲ ਰਹੀ ਆ। ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਹੈ ਜਿਹਾਂ ਭੋਦਰਤੀ ਜਿਹੜੀਆਂ ਆਫਤਾਂ ਵਾਪਰਦੀਆਂ ਉਹਨਾਂ ਦੇ ਵਿੱਚ ਆਪਣਾ ਯੋਗਦਾਨ ਪਾਉਣ ਤੋਂ ਪਿੱਛੇ ਨਹੀਂ ਹਟੇ ਜਿੱਥੇ ਅੱਜ ਭਰਾਈਆਂ ਦਾ ਸਮਾਂ ਉੱਥੇ ਲੋਕਾਂ ਦੇ ਵਿੱਚ ਮੈਂ ਹੁਣ ਬਾਟੇ ਦੇ ਦੇ ਆਇਆ ਬਹੁਤ ਵੱਡਾ ਟੈਂਟ ਲਾ ਕੇ ਕੋਈ ਟਰਾਲੀਆਂ ਲਾ ਕੇ ਛੜਕਾਂ ਦੇ ਬੈਠੇ ਆ ਬਸ ਉਹ ਮਾਲ ਜਿਹੜਾ ਹੈ ਉਹ ਸੜਕਾਂ ਦੇ ਰੱਖਿਆ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਸੋ ਹਮਣੀ ਗੁਰਦੁਆਰਾ ਪਰਮਾਧਿਕ ਕਮੇਟੀ ਵੱਲੋਂ ਪਹਿਲਾਂ ਵੀ ਬਹੁਤ ਵੱਡੇ ਯਤਨ ਕੀਤੇ ਗਏ ਤੇ ਹੁਣ ਵੀ ਯਤਨ ਜਿਹੜੇ ਆ ਉਹ ਜਾਰੀ ਆ ਤਾਂ ਕਿ ਕੋਈ ਇਸ ਧਰਤੀ ਦੇ ਉੱਤੇ ਧੂਕਾ ਨਾ ਸੌਵੇਂ ਕਿਸੇ ਨੂੰ ਸਤਗੁਰ ਦੀ ਦੁੱਖ ਦਾ ਸamana ਦੇਖਣ ਦੇਣ ਸੋ ਦੁਬਾਰਾ ਫਿਰ ਆਜਰੇ ਇਸ ਸਤਗੁਰਾਂ ਦੇ ਮਹਾਨ ਗੁਰਪੁਰਬ ਦੀ ਵਿਆਹ ਪੁਰਬ ਦੀ ਸਾਰੀਆਂ ਸੰਗਤਾਂ ਨੂੰ ਬਹੁਤ-ਬਹੁਤ ਵਧਾਈ ਜੀ ਸਰਦੀਆਂ ਮਨਾਈਆਂ ਜਾ ਰਹੀਆਂ ਜੀ ਉਹਦੇ ਪ੍ਰਬੰਧਾ ਹਰੇਕ ਜੀ ਸ਼ਤਾਵਤੀ ਬਾਪ ਤਾਂ ਮੈਂ ਪਹਿਲਾਂ ਵੀ ਉਸੇ ਕਹਿ ਕੇ ਆਇਆ ਹਾਂ ਇਹ ਇੱਕ ਸਾਡਾ ਨਗਰ ਕੀਰਤਨ ਜਿਹੜਾ ਆ ਕੇ 23 ਨਵੰਬਰ ਨੂੰ ਅਨੰਦਪੁਰ ਦੀ ਧਰਤੀ ਤੇ ਆ ਕੇ ਉਹਦੇ ਗੁਰੂ ਸਾਹਿਬ ਜੀ ਨੇ ਫਾਈਨਲ ਹੁਣ ਇੱਥੇ ਆ ਕੇ ਇਥੋਂ ਸੰਗਤਾਂ ਨੇ ਜਿਹੜੀ ਆ ਉਹ ਛੁੱਟੀ ਲੈਣੀ ਆ ਸੰਪੂਰਨਤਾ ਹੋਣੀ ਆ ਉਹ ਤਕਰੀਬਨ 21 ਤਰੀਕ ਤੋਂ ਲਗਾਤਾਰ ਗੁਰਦੁਆਰਾ ਧੋਬੀ ਸਾਹਿਬ ਤੋਂ ਉਹ ਜਾਰੀ ਆ ਰੋਜ਼ਦਰ ਪ੍ਰਾਦਰ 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 ਤੇ ਮੈਂ ਸੰਗਤ ਨੂੰ ਵਧਾਈ ਵੀ ਦਿੰਨਾ ਬਹੁਤ ਵੱਡੇ ਪੱਧਰ ਤੇ ਉਹਦੇ ਵਿੱਚ ਸ਼ਮੂਲੀਅਤ ਕਰਦੇ ਆ ਇਸੇ ਤਰ੍ਹਾਂ ਮਟਨ ਤੋਂ ਇੱਕ ਸਾਡਾ ਨਗਰ ਕੀਰਤਨ ਉਹ ਤੁਹਾਡੇ ਆ ਨਗਰਾਂ ਵਿੱਚ ਆਊਗਾ ਕਿਉਂਕਿ ਗੁਰੂ ਨਾਨਕ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜਿਹੜਾ ਸ਼ਹੀਦ ਦੀਪੁਰਵ ਨੂੰ ਸਮਾਪਨ ਨਗਰ ਕੀਰਤਨ ਉਹ ਮਾਲ ਵਿੱਚ ਹੋਣਾ ਇਹ ਜਿਹੜਾ ਮਟਨ ਤੋਂ ਆਣਾ ਇਧਰ ਮਾਝੇ ਦੀ ਧਰਤੀ 'ਚ ਹੋ ਕੇ ਜਾਊਗਾ ਇੱਕ ਮਹਾਨ ਨਗਰ ਕੀਰਤਨ ਸੀਸਗਾਂਝ ਗੁਰਦੁਆਰਾ ਸਾਹਿਬ ਤੋਂ ਵੀ ਆਉਣਾ ਜਿੱਥੋਂ 사ਤਗੁਰ ਜੀ ਦਾ ਭਾਈ ਜੀਵਨ ਸਿੰਘ ਜੀ ਸੀਸ ਲੈ ਕੇ ਆਏ ਸੀ ਸੋ ਇਹ ਬੜੇ ਵੱਡੇ ਸਮਾਗਮ ਆ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਵੱਧ ਤੋਂ ਵੱਧ ਇਹਨਾਂ ਵਿੱਚ ਆਪਣੀ ਸ਼ਮੂਲੀਅਤ ਕਰੋ ਇਹ ਗੁਰੂ ਸਾਹਿਬ ਜੀ ਨੇ ਸਾਨੂੰ ਜਿਹੜੇ ਬਖਸ਼ਿਸ਼ ਕੀਤੇ ਆ ਇਹਨਾਂ ਦਾ ਬੜਾ ਵੱਡਾ ਇੱਕ ਮਹੱਤਵ ਆ ਜੇ ਗੁਰੂ ਤੇਗ ਬਹਾਦਰ ਪਾਸ਼ਾ ਸ਼ਹਾਦਤ ਨਾ ਦਿੰਦੇ ਸੀਸ ਪੇਟ ਨਾ ਕਰਦੇ ਤੇ ਸ਼ਾਇਦ ਇਸ ਹਿੰਦੁਸਤਾਨ ਦੀ ਜਿਹੜੀ ਆ ਤਸਵੀਰ ਕੋਈ ਹੋਰ ਹੀ ਹੁੰਦੀ ਸੋ ਬਹੁਤ ਗੁਰੂ ਸਾਹਿਬ ਜੀ ਦੀ ਕਿਰਪਾ ਕਰਨ ਬੜੇ ਵੱਡਾ ਪੰਦਰ ਤੇ ਸ਼ੌਣੀ ਕਮੇਟੀ ਦੇ ਜਿਹੜੇ ਸਾਰੇ ਪ੍ਰੋਗਰਾਮ ਆ ਉਹ ਚੱਲ ਰਹੇ ਆ ਪਾਸ਼ਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਜਗਤ ਮਾਤਾ ਸੁਲਖਣੀ ਜੀ ਦਾ 538 ਵਾ ਵਿਆਹ ਪਰਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹੀਆਂ ਸੰਗਤਾਂ ਦੇ ਵਿਸ਼ੇਸ਼ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਸਥਾਨ ਗੁਰਦੁਆਰਾ ਸ਼੍ਰੀ ਕਾਂਦ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸੋਹਰਾ ਘਰ ਆਨੰਦ ਕਾਰਜ ਸਥਾਨ ਮਾਤਾ ਸੁਲਖਣੀ ਜੀ ਦੇ ਪੇਕਾ ਸਥਾਨ ਇਤਿਹਾਸਕ ਗੁਰਦੁਆਰਾ ਡੇਰਾ ਸਾਹਿਬ ਗੁਰਦੁਆਰਾ ਸਾਤਕਰਤਰੀਆਂ ਸਾਹਿਬ ਸਮੇਤ ਪਟਿਆਲਾ ਸ਼ਹਿਰ ਦੇ ਸਮੂਹੇ ਗੁਰਦੁਆਰਾ ਸਬੰਧ ਵਿਖੇ ਸੰਗਤਾਂ ਵੱਲੋਂ ਬਹੁਤ ਹੀ ਸ਼ਰਧਾ ਸਤਿਕਾਰ ਇਹ ਖਾਸ ਸਈ ਜਹੋ ਜਲਾਲ ਤੇ ਪੰਤਕ ਰਵਾਇਤਾਂ ਅਨੁਸਾਰ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਜਗਤ ਮਾਤਾ ਸੁਲਖਣੀ ਜੀ ਦਾ 538ਵਾਂ ਵਿਆਹ ਪਰ ਮਨਾਇਆ ਜਾ ਰਿਹਾ ਹੈ। ਬਾਬਾ ਜੀ ਦੇ ਵਿਆਹ ਦੀ ਖੁਸ਼ੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬੀਤੇ ਦੌਰ ਹੋਜਾ ਤੋਂ ਗੁਰੂ ਘਰ ਵਿਖੇ ਰੱਖੇ ਸ੍ਰੀ ਖਾਨਪਾਤ ਸਾਹਿਬ ਜੀ ਦੇ ਭੋਗ ਪਾਏਗੇ। ਉਪਰੰਤ ਗੁਰਦੁਆਰਾ ਡੇਰਾ ਸਾਹਿਬ ਤੋਂ ਅਰਦਾਸ ਕਰਕੇ ਅਰਦਾਸ ਬੇਨਤੀ ਕਰਕੇ ਆਕਾਸ਼ ਗਜਾਉ ਖਾਸ ਸਈ ਜਕਾਰਿਆਂ ਤੇ ਫੁੱਲਾਂ ਦੀ ਵਰਖਾ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਤੇ ਪੰਜ ਪਿਆਰੇ ਸਬਾਨ ਦੀ ਗਵਾਈ ਵਿੱਚ ਗੁਰਦੁਆਰਾ ਡੇਰਾ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਆਰੰਭ ਹੋਇਆ ਇਹ ਨਗਰ ਕੀਰਤਨ ਗੁਰਦੁਆਰਾ ਡੇਰਾ ਸਾਹਿਬ ਤੋਂ ਚੱਲ ਕੇ ਖਜੂਰੀ ਗੇਟ ਜੱਸਾ ਸਿੰਘ 람 ਗੜੀਆ ਹਾਲ ਖੰਸਲੀ ਪੁਲ ਸ਼ਹੀਰ ਭਾਈ ਸੁਖਾ ਸਿੰਘ ਭਾਈ ਮਤਾਰ ਸਿੰਘ ਚੌਂਕ ਮਾਲਰ ਟਾਊਨ ਪੁਲਸ ਲਾਈਨ ਕਰਤਾਰਪੁਰ ਰੋਡ ਗਾਂਧੀ ਚੌਂਕ ਗੁਰਦੁਆਰਾ ਸਤਕਰਤਾਰੀ ਸਾਹਿਬ ਗੁਰਦੁਆਰਾ ਸ਼੍ਰੀ ਕਾਨ ਸਾਹਿਬ ਦੀ ਯਾਤਰਾ ਕਰਤਾ ਹੈ ਸ਼ਾਮ ਨੂੰ ਇਤਿਹਾਸਕ ਗੁਰਦੁਆਰਾ ਡੇਰਾ ਸਾਹਿਬ ਵਿਖੇ ਨਗਰ ਕੀਰਤਨ ਦੀ ਸੰਪੂਰਤਾ ਹੋएगी ਅੱਜ ਇਸ ਨਗਰ ਕੀਰਤਨ ਵਿੱਚ ਸੰਗਤਾਂ ਵਿੱਚ ਇਨਾਉ ਸ਼ਾਹ ਪਾਇਆ ਜਾ ਰਿਹਾ ਭਾਵੇਂ ਅੰਮ੍ਰਿਤ ਵੇਲੇ ਭਾਰੀ ਵਰਖਾ ਹੋਈ ਸੀ ਫਿਰ ਵੀ ਸੰਗਤਾਂ ਨੇ ਮੀਂਹ ਦੀ ਕੋਈ ਪਰਵਾਹ ਨਹੀਂ ਕੀਤੀ ਕਿਉਂਕਿ ਉਹ ਪਿਛਲੇ 1 ਸਾਲ ਤੋਂ ਬਾਬਾ ਜੀ ਦੇ ਵਿਆਹ ਦਾ ਇੰਤਜ਼ਾਰ ਕਰ ਰਹੇ ਸਨ ਸਮੂਹੀਆਂ ਸੰਗਤਾਂ ਆਪਣੇ ਪਰਿਵਾਰ ਸਮੇਤ ਅੱਜ ਇਸ ਨਗਰ ਕੀਰਤਨ ਵਿੱਚ ਨਤਮਸਤਕ ਹੋਈਆਂ ਨੇ ਜੋ ਜੋ ਸੰਗਤਾਂ ਅੱਜ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋ ਜਾਣ ਉਹਨਾਂ ਸੰਗਤਾਂ ਵਾਸਤੇ ਬਟਾਲਾ ਸ਼ਹਿਰ ਦੀਆਂ ਗਲੀਆਂ ਵੱਖ-ਵੱਖ ਪੜਾਵਾਂ ਤੇ ਬਟਾਲਾ ਦੀਆਂ ਸੰਗਤਾਂ ਵੱਲੋਂ ਉਹਨਾਂ ਨਗਰ ਕੀਰਤਨ ਦੇ ਸਵਾਗਤ ਤੇ ਨਗਰ ਕੀਰਤਨ ਵਿੱਚ ਸ਼ਾਮਲ ਸੰਗਤਾਂ ਲਈ ਵੱਖ-ਵੱਖ ਜਗ੍ਹਾ ਤੇ ਹਰ ਪ੍ਰਕਾਰ ਦੇ ਪਦਾਰਥਾਂ ਦੇ ਲੰਗਰ ਲਗਾ ਕੇ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਅੱਜ ਸੰਗਤਾਂ 'ਚ ਇਹਨਾਂ ਦਾ ਸਾਹ ਦੇਖਣ ਨੂੰ ਮਿਲ ਰਿਹਾ ਕਿ ਲੱਖਾਂ ਦੀ ਤਦਾਰਕ ਵਿੱਚ ਦੇਸ਼-ਵਿਦੇਸ਼ ਤੋਂ ਸੰਗਤਾਂ ਇਸ ਆਪਣੇ ਬਾਬੇ ਦੇ ਵਿਆਹ ਦੀਆਂ ਖੁਸ਼ੀਆਂ ਦਾ ਆਨੰਦ ਲੈਣ ਲਈ ਨਤਮਸਤ ਹੋਣ ਲਈ ਇਸ ਨਗਰ ਕੀਤਾ ਹੋਵੇ ਸ਼ਾਮਲ ਹੋ ਜਾਣ ਮੈਂ ਸਮੂਹੀਆਂ ਸੰਗਤਾਂ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਮਾਤਾ ਸਰਖਣੀ ਜੀ ਦੇ 538ਵੇਂ ਵਿਆਹ ਪਰਿਵਾਰਕੀ ਲੱਖ ਲੱਖ ਵਧਾਈ ਦੇਣਾ ਸਮੂਹੀਆਂ ਸੰਗਤਾਂ ਨੂੰ ਜੋ ਇਸ ਵਿਆਹ ਪਰਵੇ ਸ਼ਾਮਲ ਹੋ ਜਾਣ ਉਹਨਾਂ ਨੂੰ ਜੀ ਆਖਦਾ ਹਾਂ ਜੋ ਸੇਵਾ ਸਭਾ ਸੁਸਾਇਟੀਆਂ ਇਸ ਬਾਬੇ ਦੇ ਵਿਆਹ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਗੁਰਦੁਆਰਾ ਸਵਾਲ ਵਿੱਚ ਸਹਿਯੋਗ ਕਰ ਰਹੀਆਂ ਹਨ ਉਹਨਾਂ ਸਮੂਹੀਆਂ ਸੰਗਤਾਂ ਦਾ ਤੈਦੀ ਲੋਤ ਧੰਵਰ ਕਰਦਾ ਹਾਂ ਅੰਤ 'ਚ ਫੇਰ ਸਮੂਹ ਜੀਆਂ ਸੰਗਤਾਂ ਨੂੰ ਬਾਬੇ ਨਾਨਕ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਦੇ ਇਸ ਇਤਿਹਾਸਕ ਧਰਤੀ ਤੇ ਗੁਰੂ ਨਾਨਕ ਦੇਵ ਜੀ ਦਾ ਔਰ ਮਾਤਾ ਸੁਲਖਣੀ ਜੀ ਦਾ ਜੋ ਵਿਆਹ ਪੁਰਬ ਹੈ ਉਹ ਬੜੇ ਧੂਮ ਧਾਮ ਦੇ ਨਾਲ ਬੜੇ ਸ਼ਰਧਾ ਭਾਵਨਾ ਦੇ ਨਾਲ ਬਣਾਇਆ ਜਾ ਰਿਹਾ ਮੈਂ ਸਮੂਹ ਸੰਸਾਰ ਦੀਆਂ ਜਿੰਨੀਆਂ ਗੁਰੂ ਨਾਨਕ ਨਾਮ ਲੈਵਾ ਸੰਗਤਾਂ ਨੇ ਉਹਨਾਂ ਨੂੰ ਗੁਰੂ ਸਾਹਿਬ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਅਸੀਂ ਹਰ ਸਾਲ ਸੰਗਤਾਂ ਨਾਲ ਜੁੜ ਕੇ ਗੁਰੂ ਸਾਹਿਬ ਦੀ ಅಪਾਰ ਬਖਸ਼ਿਸ਼ ਹੁੰਦੀ ਆ ਇਸ ਵਿਆਹਪੁਰਪ ਦੇ ਵਿੱਚ ਸ਼ਾਮਲ ਹੋਣ ਦਾ ਖੁਸ਼ੀਆਂ ਪ੍ਰਾਪਤ ਕਰਨ ਦਾ ਜਿਹੜਾ ਉਹ ਮੌਕਾ ਮਿਲਦਾ ਔਰ ਅੱਜ ਵੀ ਬਟਾਲੇ ਸ਼ਹਿਰ ਦੇ ਵਿੱਚ ਲੱਖਾਂ ਹੀ ਸੰਗਤਾਂ ਜੜੀਆਂ ਨੇ ਉਹ ਗੁਰੂ ਸਾਹਿਬ ਦੇ ਪਿਆਰ ਨਾਲ ਸਤਕਾਰ ਨਾਲ ਜੜੀਆਂ ਨੇ ਸ਼ਰਧਾ ਭਾਵਨਾ ਦੇ ਨਾਲ ਜੁੜੀਆਂ ਨੇ ਔਰ ਗੁਰੂ ਸਾਹਿਬ ਦਾ ਵਿਆਹਪੁਰਪ ਜਿਹੜਾ ਵਾ ਉਹ ਬੜੇ ਧੂਮ ਧਾਮ ਦੇ ਨਾਲ ਮਨਾਇਆ ਜਾ ਰਿਹਾ ਔਰ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਵੀ ਅਰਦਾਸ ਕਰਦਾ ਕੀ ਸਾਡੇ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਲੱਖੋ ਚੜ੍ਹਦੀਆਂ ਕਲਾਵਾਂ ਬਖਸ਼ੋ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ